ਕਈ ਵਾਰ ਅਸੀਂ ਕਿਸੇ ਰਿਸ਼ਤਿਆਂ ਦੇ ਪ੍ਰਤੀ ਆਪਣੇ ਆਪ ਨੂੰ ਗਲਤਫ਼ਹਿਮੀ ਵਿੱਚ ਰੱਖ ਕੇ ਹੀ ਆਪਣੀ ਸੋਚ ਨੂੰ ਉੱਥੋਂ ਤੱਕ ਪਹੁੰਚਾ ਦਿੰਦੇ ਹਾਂ ਕਿ ਸਾਨੂੰ ਉਹਨਾਂ ਰਿਸ਼ਤਿਆਂ ਨੂੰ ਅੱਗੇ ਲਿਜਾਣਾ ਬਹੁਤ ਔਖਾ ਹੋ ਜਾਂਦਾ ਹੈ। ਕਈ ਵਾਰੀ ਅਸੀਂ ਆਪਣੇ ਮਨ ਵਿੱਚ ਰਿਸ਼ਤਿਆਂ ਪ੍ਰਤੀ ਗਲਤਫ਼ਹਿਮੀ ਪਾਲ ਕੇ ਜ਼ਿੰਦਗੀ ਨੂੰ ਇੰਨਾ ਕੁ ਔਖਾ ਕਰ ਲੈਂਦੇ ਹਾਂ ਕਿ ਜ਼ਿੰਦਗੀ ਸਾਨੂੰ ਸੌਖੀ ਲੱਗਣੀ ਹੀ ਮੁਸ਼ਕਿਲ ਹੋ ਜਾਂਦੀ ਹੈ। ਸੌਖੀ ਜ਼ਿੰਦਗੀ ਜਿਊਣ ਦਾ ਸਭ ਤੋਂ ਵਧੀਆ ਰਸਤਾ ਇਹੀ ਹੈ ਕਿ ਆਪਣੇ ਮਨ ਵਿੱਚ ਕਦੀ ਵੀ ਕਿਸੇ ਪ੍ਰਤੀ ਗਲਤਫ਼ਹਿਮੀ ਨਾ ਰੱਖੋ। ਹੋ ਸਕਦਾ ਅਗਲੇ ਦੇ ਮਨ ਵਿੱਚ ਸਾਡੇ ਪ੍ਰਤੀ ਕੁਛ ਵੀ ਨਾ ਹੋਵੇ, ਪਰ ਅਸੀਂ ਮਨ ਹੀ ਮਨ ਇੱਕ ਦੂਜੇ ਨਾਲ ਨਫ਼ਰਤ ਕਰ ਬੈਠਦੇ ਹਾਂ। ਅਸੀਂ ਆਪਣੇ ਮਨ ਵਿੱਚ ਦੂਸਰਿਆਂ ਪ੍ਰਤੀ ਗਲਤਫ਼ਹਿਮੀਆਂ ਰੱਖ ਕੇ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਬਹੁਤ ਹੀ ਦੁੱਖ ਦਿੰਦੇ ਹਾਂ ਅਤੇ ਖੁਦ ਹੀ ਦੁਖੀ ਹੁੰਦੇ ਰਹਿੰਦੇ ਹਨ। ਆਪਣੇ ਇਸ ਦੁੱਖ ਦੇ ਕਾਰਨ ਦੂਸਰੇ ਇਨਸਾਨ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਅਗਰ ਸਾਡੇ ਮਨ ਵਿੱਚ ਕਿਸੇ ਦੇ ਪ੍ਰਤੀ ਗਲਤਫ਼ਹਿਮੀ ਵੀ ਹੈ ਤਾਂ ਸਾਨੂੰ ਉਸ ਦੇ ਕੋਲ ਜਾ ਕੇ ਉਹ ਗਲਤਫ਼ਹਿਮੀ ਦੂਰ ਕਰ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਗਲਤਫ਼ਹਿਮੀ ਦੂਰ ਕਰਨ ਨਾਲ ਕੋਈ ਵੀ ਛੋਟਾ ਨਹੀਂ ਹੁੰਦਾ, ਆਪਣੇ ਮਨ ਨੂੰ ਹੀ ਸਾਡੇ ਨੂੰ ਸਕੂਨ ਮਿਲਦਾ ਹੈ।